ਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਗੱਲ ਕਰਾਂਗੇ ਝੋਨੇ ਦੇ ਵਿੱਚ ਜਿਹੜੀ ਨਵੀਂ ਬਿਮਾਰੀ ਚੱਲੀ ਹੋਈ ਹੈ, ਕਿਉਂਕਿ ਅੱਜ ਤੋਂ 2-3 ਸਾਲ ਪਹਿਲਾਂ ਵੀ ਜਿਹੜਾ ਇਸ ਬਿਮਾਰੀ ਨੇ ਪੰਜਾਬ ਦੇ ਵਿੱਚ ਹਮਲਾ ਕੀਤਾ ਸੀ ਝੋਨੇ ਦੇ ਵਿੱਚ, ਤੇ ਹੁਣ ਜਿਹੜੇ ਇਹਦੇ ਲੱਛਣ ਹੈ ਮਧਰੇ ਬੂਟੇ, ਬੌਣੇ ਬੂਟੇ ਖੇਤਾਂ ਦੇ ਵਿੱਚ ਕਿਸਾਨਾਂ ਦੇ ਫੇਰ ਦੇਖੇ ਗਏ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਇਸ ਬਿਮਾਰੀ ਨੂੰ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਆ, ਕਿਉਂਕਿ ਵੈਸੇ ਤਾਂ ਇਹਦਾ ਜਿਹੜਾ ਬਿਮਾਰੀ ਦਾ ਇਲਾਜ ਹੈਗਾ ਨਹੀਂ, ਹਜੇ ਤੱਕ ਕੋਈ ਵੀ ਦਵਾਈ ਮਿਲੀ ਨਹੀਂ ਗੀ, ਲੱਭੀ ਨਹੀਂ। ਤੇ ਪਰ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕਿਵੇਂ ਇਸ ਬਿਮਾਰੀ ਨੂੰ ਕੰਟਰੋਲ ਕਰ ਸਕਦੇ ਹਾਂ, ਬਹੁਤ ਹੱਦ ਤੱਕ ਜਿਹੜਾ ਆਪਣਾ ਨੁਕਸਾਨ ਤੋਂ ਫਾਇਦਾ ਹੋ ਸਕਦਾ ਹੈ। ਤੇ ਨਾਲੇ ਆਪਾਂ ਤੁਹਾਨੂੰ ਦੱਸੂਗੇ ਵੀ ਕਿਹੜੀ ਕਿਹੜੀ ਕਿਸਮਾਂ ਦੇ ਵਿੱਚ ਜਿਹੜਾ ਇਸ ਬਿਮਾਰੀ ਦਾ ਅਟੈਕ ਹੋਇਆ ਹੈ ਤੇ ਮਧਰੇ ਬੂਟੇ ਦੇਖੇ ਗਏ। ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਦੇ ਨਾਲ ਬਣੇ ਰਹੋ। ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਮੇਰੇ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਨੂੰ ਮਿਲ ਸਕੇ। ਤੇ ਕਿਸਾਨ ਭਰਾਵੋ, ਪਹਿਲਾਂ ਤਾਂ ਹੁਣ ਜ਼ਿਮੀਂਦਾਰ ਭਰਾਵਾਂ ਦਾ ਇਹ ਕਹਿਣਾ ਏ, ਸਾਰਿਆਂ ਨੇ ਵੀਡੀਓਜ਼ ਵੀ ਦੇਖੀਆਂ ਨੇ ਵੀ PR 131 variety ਹੋ ਗਈ ਤੇ PR 128 variety ਹੋ ਗਈ। ਇਹਨਾਂ ਦੋਵਾਂ ਵੈਰਾਈਟੀਆਂ ਦੇ ਵਿੱਚ ਜਿਹੜਾ ਮਧਰੇ ਬੂਟੇ, ਬੌਣੇ ਬੂਟਿਆਂ ਨੇ ਅਟੈਕ ਵੱਧ ਕੀਤਾ, ਕਿਉਂਕਿ ਕਈ ਜ਼ਿਮੀਂਦਾਰ ਭਰਾਵਾਂ ਨੇ PR 131 variety ਨੂੰ ਖੇਤ ਦੇ ਵਿੱਚ ਵਾਹਿਆ ਵੀ ਹੈ ਤੇ ਦੁਬਾਰਾ ਝੋਨਾ ਲਾਇਆ ਹੈ, ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ। ਕਿਸਾਨ ਭਰਾਵੋ, ਇਹਦੇ ਵਿੱਚ ਕਿਸਾਨ ਭਰਾਵੋ ਆਪਾਂ ਇੱਕ ਵੈਰਾਈਟੀ ਨੂੰ ਦੋਸ਼ ਨਹੀਂ ਕਹਿ ਸਕਦੇ, ਕਿਉਂਕਿ ਸਾਰੇ ਜ਼ਿਮੀਂਦਾਰ ਭਰਾ PR 131, PR 131 ਹੀ ਕਰ ਰਹੇ। ਇਹਦੇ ਵਿੱਚ ਕਿਸਾਨ ਭਰਾਵੋ ਵੈਰਾਈਟੀ ਦਾ ਨਹੀਂ ਕਸੂਰ, ਕਿਉਂਕਿ ਮੰਨ ਸਕਦੇ ਵੀ PR 131 ਤੇ 128 ਦੇ ਵਿੱਚ ਬੌਣੇ ਬੂਟੇ ਵੱਧ ਨੇ, ਪਰ ਇਹ ਗੱਲ ਨਹੀਂ ਹੈਗੀ ਕਿਸਾਨ ਭਰਾਵੋ ਵੀ ਹੋਰ ਕਿਸਮਾਂ ਦੇ ਵਿੱਚ ਬੌਣੇ ਬੂਟੇ ਹੈਗੇ ਨਹੀਂ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਵਾਂ, ਕੋਈ ਵੈਰਾਈਟੀ ਇਹੋ ਜਿਹੀ ਨਹੀਂ ਹੈਗੀ। PR 122 ਹੋ ਗਈ, 21 ਹੋ ਗਈ, 28 ਹੋ ਗਈ, 29 ਹੋ ਗਈ, 30 ਹੋ ਗਈ, 31 ਹੋ ਗਈ, 32 ਹੋ ਗਈ, ਪੂਸ਼ਾ ਹੋ ਗਈ ਆ, ਡੋਗਰ ਪੂਸ਼ਾ ਹੋ ਗਈ, ਹਾਈਬ੍ਰਿਡ ਕਿਸਮਾਂ ਹੋ ਗਈਆਂ, 75 ਜ਼ੀਰੋ ਹੋ ਗਿਆ ਸਾਰੇ, ਤੇ ਬਾਸਮਤੀ ਕਿਸਮਾਂ ਹੋ ਗਈਆਂ ਕਿਸਾਨ ਭਰਾਵੋ, 1509 ਹੋ ਗਈ, ਹੋਰ ਵੀ ਜਿੰਨੀਆਂ ਵੀ ਬਾਸਮਤੀ ਆ, ਇਹ ਸਾਰੀਆਂ ਕਿਸਮਾਂ ਦੇ ਵਿੱਚ ਕਿਸਾਨ ਭਰਾਵੋ ਮਧਰੇ ਬੂਟੇ ਦੇਖੇ ਗਏ ਆ। ਤੇ ਤੁਸੀਂ ਹੈਰਾਨ ਮੰਨ ਜਾਓਗੇ, PR 126 variety ਦੇ ਵਿੱਚ ਵੀ ਕਿਸਾਨ ਭਰਾਵੋ ਜਿਹੜੇ ਮਧਰੇ ਬੂਟੇ ਆਏ ਨੇ। ਮੈਂ ਤੁਹਾਨੂੰ ਦੱਸ ਵੀ ਦਿੰਦਾ, ਰੋਪੜ ਜ਼ਿਲ੍ਹੇ ਦੇ ਵਿੱਚ ਜਿਹੜੇ ਲਾਗਲੇ ਪਿੰਡ ਨੇ, ਉਹਨਾਂ ਦੇ ਕਿਸਾਨ ਭਰਾਵਾਂ ਨੇ PR 126 ਦੀ ਲਵਾਈ ਕੀਤੀ ਹੋਈ ਸੀ ਤੇ ਉਹਨਾਂ ਦੇ ਜਿਹੜੇ PR 126 ਦੇ ਵਿੱਚ ਮਧਰੇ ਬੂਟੇ ਆਏ ਨੇ।
ਪਰ ਬਹੁਤਾ ਨੁਕਸਾਨ ਨਹੀਂ ਕੀਤਾ, ਪਰ ਹੋਰ ਕਿਸਮਾਂ ਦੇ ਵਿੱਚ ਵੀ ਬਹੁਤਾ ਨੁਕਸਾਨ ਨਹੀਂ ਹੋਇਆ, ਪਰ ਸਾਰੀ ਕਿਸਮਾਂ ਦੇ ਵਿੱਚ ਮਧਰੇ ਬੂਟੇ ਦੇਖੇ ਗਏ ਆ ਜ਼ਿਮੀਂਦਾਰ ਭਰਾਵੋ। ਸਿਰਫ ਫਰਕ ਇੱਕ ਇੰਨਾ ਹੈਗਾ ਜ਼ਰੂਰ, ਜਿਹੜੀ ਆਪਾਂ ਅਗੇਤੀ ਲਵਾਈ ਕੀਤੀ ਹੈ ਕਿਸਮਾਂ ਦੀ, ਉਹਨਾਂ ਦੇ ਵਿੱਚ ਵੱਧ ਹੈ। ਜਿਹੜੀ ਆ ਕਿਸਮਾਂ ਦੀ ਪਛੇਤੀ ਲਵਾਈ ਹੋਈ, ਆਪਾਂ ਲੇਟ ਲਵਾਈ ਕੀਤੀ ਹੈ, ਉਹਨਾਂ ਕਿਸਮਾਂ ਦੇ ਵਿੱਚ ਜਿਹੜੀ ਇਹ ਸਮੱਸਿਆ ਘੱਟ ਆਈ ਹੈ। ਬਾਕੀ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਹੈ ਵੀ ਕਿਹੜੀ ਤੁਸੀਂ, ਜਿਵੇਂ PR 131 variety ਹੋ ਗਈ, 28 ਹੋ ਗਈ, ਜਿਨ੍ਹਾਂ ਕਿਸਾਨ ਭਰਾਵਾਂ ਨੇ ਵੈਰਾਈਟੀ ਲੇਟ ਲਾਈ ਹੈ, ਤੁਸੀਂ ਤਰੀਕ ਦੱਸਣੀ ਹੈ। ਜਿਵੇਂ 20 ਜੂਨ ਤੋਂ ਜਿਹੜੇ ਕਿਸਾਨ ਭਰਾਵਾਂ ਨੇ ਲਵਾਈ ਕੀਤੀ ਹੈ 25 ਜੂਨ ਨੂੰ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਡੇ ਜਿਹੜੇ ਬੌਣੇ ਬੂਟਿਆਂ ਦੀ ਸਮੱਸਿਆ ਆਈ ਹੈ ਜਾਂ ਫਿਰ ਨਹੀਂ, ਕਿਉਂਕਿ ਇਹ ਸੁਣਨੇ ਦੇ ਵਿੱਚ ਆਇਆ ਵੀ ਅਗੇਤੀਆਂ ਦੇ ਵਿੱਚ ਵੱਧ ਹੈ, ਲੇਟ ਵਾਲੀ ਕਿਸਮਾਂ ਜਿਹੜੀ ਹੈ ਠੀਕ ਹੈ। ਥੋੜ੍ਹੀ ਬਹੁਤੀ ਸਮੱਸਿਆ ਹੋ ਸਕਦੀ ਹੈ, ਕਿਤੇ ਆਪਾਂ ਨੂੰ ਬੌਣੇ ਬੂਟੇ ਦਿਖ ਸਕਦੇ ਹੈ, ਪਰ ਬਹੁਤਾ ਨੁਕਸਾਨ ਨਹੀਂ ਹੈਗਾ। ਕਮੈਂਟਾਂ 'ਚ ਜ਼ਰੂਰ ਦੱਸਿਓ। ਅਤੇ ਹੁਣ ਕਿਸਾਨ ਭਰਾਵੋ ਗੱਲ ਆਉਂਦੀ ਹੈ ਇਸ ਬਿਮਾਰੀ ਨੂੰ ਆਪਾਂ ਕੰਟਰੋਲ ਕਿਵੇਂ ਕਰਨਾ। ਹੁਣ ਜੇ ਤੁਹਾਡੇ ਕਿਸਾਨ ਭਰਾਵੋ ਖੇਤ ਦੇ ਵਿੱਚ ਤੁਹਾਨੂੰ ਬੌਣੇ ਬੂਟਿਆਂ ਦੀ, ਤੁਹਾਨੂੰ ਕਿਤੇ ਵੀ ਬੌਣੇ ਬੂਟੇ ਦਿਖਦੇ ਹੈ, ਪਹਿਲੀ ਗੱਲ ਤਾਂ ਉਹਨੂੰ ਪੱਟ ਕੇ ਖੇਤ 'ਚੋਂ ਬਾਹਰ ਕੱਢ ਦਿਓ, ਕਿਉਂਕਿ ਇਹ ਜਿਹੜੀ ਬਿਮਾਰੀ ਹੈ ਚਿੱਟੇ ਤੇਲੇ ਦੇ ਰਾਹੀਂ ਫੈਲਦੀ ਹੈ। ਜੇ ਬਿਮਾਰੀ ਵਾਲੇ ਬੂਟੇ 'ਤੇ ਤੇਲਾ ਬੈਠ ਗਿਆ, ਉਹਨੇ ਰਸ ਚੂਸ ਕੇ ਦੂਏ ਬੂਟੇ 'ਚ ਜਾ ਕੇ ਉਹਨੇ ਵਾਇਰਸ ਫੈਲਾ ਦੇਣਾ। ਇਸ ਕਰਕੇ ਇਹ ਗੱਲ ਦੀ ਗੌਰ ਜ਼ਰੂਰ ਰੱਖੋ। ਅਤੇ ਦੂਜਾ ਨੰਬਰ, ਖੇਤ ਦਾ ਕਿਸਾਨ ਭਰਾਵੋ ਪਾਣੀ ਘਟਾ ਦਿਓ। ਜਿਹੜੀ ਆ ਹੁਣ ਇੱਕ ਮਹੀਨੇ ਦੀ ਆ ਝੋਨਾ ਹੋ ਗਿਆ, ਉਹਦੇ ਵਿੱਚ ਇੱਕ ਵਾਰ ਕਿਸਾਨ ਭਰਾਵੋ ਪਾਣੀ ਨੂੰ ਸੁਕਾ ਕੇ ਨਵਾਂ ਪਾਣੀ ਦਈ ਜਾਓ। ਜਿਵੇਂ ਅੱਜ ਆਪਾਂ ਪਾਣੀ ਦੇਤਾ, 2 ਦਿਨ ਬਾਅਦ ਫੇਰ ਦੇ ਦਿਓ, ਕਿਉਂਕਿ ਹੁਣ ਬਹੁਤੇ ਪਾਣੀ ਦੀ ਆਪਾਂ ਨੂੰ ਖੜ੍ਹਾਉਣ ਦੀ ਜ਼ਰੂਰਤ ਨਹੀਂ ਗੀ, ਜਿਹੜੀ ਆ ਝੋਨਾ ਇੱਕ ਮਹੀਨੇ ਦਾ ਹੋ ਗਿਆ, 30 ਦਿਨਾਂ ਦਾ। ਅਤੇ ਅਗਲਾ ਨੰਬਰ ਕਿਸਾਨ ਭਰਾਵੋ ਤੇਲੇ ਵਾਲੀ ਸਪਰੇਅ। ਜੇ ਤੁਹਾਨੂੰ ਲੱਗਦਾ ਵੀ ਖੇਤ ਦੇ ਵਿੱਚ ਬੌਣੇ ਬੂਟੇ ਦੀ ਸਮੱਸਿਆ ਆ ਰਹੀ ਹੈ ਜਾਂ ਤੁਹਾਡੇ ਬੌਣੇ ਬੂਟੇ ਜ਼ਿਆਦਾ ਨੇ, ਤਾਂ ਕਿਸਾਨ ਭਰਾਵੋ ਤੁਸੀਂ ਚਿੱਟੇ ਤੇਲੇ ਨੂੰ ਕੰਟਰੋਲ ਜ਼ਰੂਰ ਕਰੋ। ਤੁਸੀਂ ਕੋਈ ਵੀ ਜਿਹੜੀ ਤੇਲੇ ਦੀ ਦਵਾਈ ਵਰਤ ਸਕਦੇ ਹੋ। ਕੋਸ਼ਿਸ਼ ਕਰੋ ਵੀ ਆਮ ਦਵਾਈਆਂ ਨਾ ਕਿਸਾਨ ਭਰਾਵੋ ਵਰਤਿਓ, ਜਿਵੇਂ ਚੈਸ ਹੋ ਗਈ, ਓਸ਼ੀਨ ਹੋ ਗਈ, ਇਹ ਤੁਸੀਂ ਦਵਾਈਆਂ ਦੀ ਜਿਹੜੀ ਆਪਣੇ ਝੋਨੇ ਦੇ ਵਿੱਚ ਸਪਰੇਅ ਕਰ ਸਕਦੇ ਹੋ। ਬਾਕੀ ਕਿਸਾਨ ਭਰਾਵੋ ਹੁਣ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਵੀਡੀਓ 'ਚ ਵਧੀਆ ਲੱਗੀ ਤਾਂ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ ਆਪਣੀ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।